ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਦਾ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਅੱਜ ਆਪਾਂ ਤਿਆਰ ਕੀਤੀ ਅੰਡਰ ਸ਼ਰਟਾਂ। ਆ ਦੇਖੋ, ਇਹ ਇਹਨਾਂ ਦੇ ਨਾ ਚਾਰ ਪੰਜ ਕਾਟਨ ਦੇ ਸੂਟ ਸੀ, ਇਹਨਾਂ ਨੇ ਜਾਣਾ ਹੈ ਕਿਤੇ ਰਿਸ਼ਤੇਦਾਰੀ 'ਚ ਵਿਆਹ ਵੀ ਆ, ਤੇ ਇਹਨਾਂ ਨੇ ਉਹਨਾਂ ਨੂੰ ਅੰਡਰ ਸ਼ਰਟ ਹੀ ਤਿਆਰ ਕਰਾਉਣਾ। ਦੇਖੋ, ਹਾਂ, ਅੱਜ ਇਹ ਦੋ ਸੂਟ ਮੇਰੇ ਤੋਂ ਲੈ ਕੇ ਸਵੇਰੇ ਜਲਦੀ ਜਲਦੀ ਚ, ਉਦੋਂ ਹੀ ਆਏ ਸੀਗੇ ਵੈਸੇ ਪਤਾ ਕਰਨ ਵੀ ਕੱਪੜੇ ਬਣ ਗਏ ਸਾਡੇ, ਆਏ ਸੀ ਕਿ ਪਤਾ ਕਰਨ। ਤੇ ਫਿਰ ਮੇਰੇ ਦੋ ਸੂਟ ਬਣੇ ਹੋਏ ਸੀ ਤੇ ਕੁਛ ਮੇਰੇ ਕੋਲ ਲਾਈਟ ਹੈ ਨਹੀਂ ਸੀ। ਮੈਂ ਕਿਹਾ ਤੁਸੀਂ ਲੈ ਜਾਓ, ਤੁਸੀਂ ਪ੍ਰੈਸ ਕਰਵਾ ਲਿਓ। ਤੇ ਦੇਖੋ, ਮੇਰੀ ਬੇਟੀ ਲੱਗੀ ਹੈ ਇਹਨਾਂ ਦਾ ਸੂਟ ਪ੍ਰੈਸ ਕਰਨ। ਇਹ ਇਹਨਾਂ ਨੇ ਚਲੋ ਕਹਿੰਦੇ ਜਾਂਦੇ ਹੋਏ ਨਾ ਵੀ ਨਾਲ ਲੈ ਜਾਵਾਂਗੇ ਹਲਕਾ ਜਿਹਾ, ਫਿਰ ਹੁਣ ਤੁਹਾਨੂੰ ਪਤਾ ਫੰਕਸ਼ਨ 'ਚ ਨਾ ਭਾਰੀ ਵੀ ਪੈਂਦੇ ਨੇ ਕਢਾਈ ਵਾਲੇ, ਤਿੱਲੇ ਦੀ ਕਢਾਈ ਵਾਲੇ ਘੱਟ ਹੀ ਪਾਉਂਦੇ ਇਹਨਾਂ ਦੇ ਚੁਭਦੇ ਆ, ਕਹਿ ਲਓ ਸਰੀਰ ਨੂੰ ਅਲਰਜੀ ਹੁੰਦੀ ਹੈ ਕਿਸੇ ਦੇ, ਹਨਾ। ਤੇ ਇਸ ਕਰਕੇ ਇਹਨਾਂ ਨੇ ਚਲੋ ਇਹ ਕਾਟਨ ਦਾ ਸੂਟ ਪਹਿਲਾਂ ਮੈਂ ਤਿਆਰ ਕਰਿਆ ਸੀ ਕੱਲ੍ਹ, ਤੇ ਦੋ ਸੂਟ ਇਹ ਅੱਜ ਲੈ ਗਏ ਆ। ਤੇ ਇਹ ਅੱਜ ਮੈਂ ਚਾਰ ਪੰਜ ਐਂਡ ਸ਼ਰਟ ਇਹਨਾਂ ਦੀ ਤਿਆਰ ਕਰਨੀਆਂ ਸੀ, ਤਕਰੀਬਨ ਮੈਂ ਚਾਰ ਕਰਤੀਆਂ ਨੇਗੀਆਂ ਤੇ ਚਲੋ ਇੱਕ ਰਹਿ ਗਈ ਇਹਨਾਂ ਦੀ, ਹਨਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਆ ਇਹਨਾਂ ਸੂਟ ਰਹਿ ਗਿਆ ਮੇਰੇ ਕੋਲ ਰੈਡੀ ਕਰਨ ਵਾਲਾ, ਤਕਰੀਬਨ ਚਾਰ ਸੂਟ ਹੋ ਗਏ ਇਹਨਾਂ ਦੇ, ਬਸ ਤਕਰੀਬਨ ਆਪਾਂ ਹੁਣ ਕਰ ਹੀ ਦੇਣਾ। ਦੇਖੋ, ਸਲਵਾਰ ਬਣੀ ਪਈ ਆ, ਅੰਡਰ ਸ਼ਰਟਾਂ 'ਚ ਇਹਨਾਂ ਦਾ ਕੱਪੜਾ ਬਚਿਆ ਸੀਗਾ। ਤੇ ਲਓ, ਆਪਾਂ ਇਹ ਵੀ ਇਹਨੂੰ ਦੇ ਦਿੰਨੇ ਆ, ਇਹ ਵੀ ਪ੍ਰੈਸ ਕਰ ਦੂਗੀ। ਹੁਣ ਸਲਵਾਰ ਰਹਿ ਜੂਗਾ ਕੱਲਾ ਕਮੀਜ਼, ਕਮੀਜ਼ ਬਸ ਮੇਰਾ ਫਰੰਟ ਪੀਸ ਤਿਆਰ ਕਰਨ ਵਾਲਾ, ਬੈਕ ਵਾਲਾ ਪੀਸ ਤਕਰੀਬਨ ਮੇਰਾ ਤਿਆਰ ਹੀ ਹੈ। ਆਪਾਂ ਗਲੇ ਗੁਲੇ ਦੀ ਲੀਰ ਚੜੀ ਪਈ ਹੈ। ਤੇ ਚਲੋ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਫ੍ਰੀ ਆ ਪੁੱਤ, ਪ੍ਰੈਸ ਕਰ ਦੋ ਹਨਾ ਆਂਟੀ, ਫਿਰ ਮੁੜਨਗੇ। ਚਲੇ ਕਹਿੰਦੇ ਮੰਮੀ ਮੈਂ ਕਰ ਦਿੰਨੀ ਆ। ਦੇਖੋ ਕਿੰਨੇ ਪਿਆਰ ਨਾਲ ਟਹਿਲਣ ਲੱਗੀਆਂ। ਇਹਨਾਂ ਨੂੰ ਨਾ ਮੰਮਾ ਦਾ ਕੰਮ ਕਰਨਾ ਬੜਾ ਵਧੀਆ ਲੱਗਦਾ। ਜੇ ਹੋਰ ਕੋਈ ਘਰ ਦਾ ਕੰਮ ਕਰਨਾ ਪੈ ਜੇ, ਉਦੋਂ ਇਹਨਾਂ ਨੂੰ ਬੜਾ ਹੁੰਦਾ ਵੀ ਹਾਏ ਸਾਨੂੰ ਮੰਮੀ ਨੇ ਕਹਿਤਾ, ਪਰ ਆਹ ਕੰਮ 'ਚ ਇਹਨਾਂ ਨੂੰ ਆ ਦੇਖੋ, ਇੱਥੋਂ ਸੈੱਟ ਕਰੋ ਪੁੱਤ ਸਾਈਡ ਤੋਂ, ਹੈਨਾ। ਚਲੋ ਜੀ, ਇਹ ਤਾਂ ਇਹਨੇ ਕਰਤਾ। ਅੰਡਰ ਸ਼ਰਟਾਂ ਵੀ ਤਿਆਰ ਨੇ ਤੇ ਪ੍ਰੈਸ। ਚਲੋ ਆਪਾਂ ਆ ਗਏ ਮਸ਼ੀਨ ਤੇ। ਆ ਦੇਖੋ, ਮੇਰਾ ਬੈਕ ਤੇ ਪੀਸ ਤਾਂ ਰੈਡੀ ਹੈ, ਮੈਂ ਪਲੋਈਆਂ ਵੀ ਪਾਈਆਂ ਹੋਈਆਂ, ਬੈਕ ਤੇ ਗਲਾ ਵੀ ਤਿਆਰ ਹੈ। ਤੇ ਬਸ ਇਹ ਆਪਾਂ ਮੂਹਰਲਾ ਪੀਸ ਬਣਾਉਣਾ ਹੈ ਬਸ। ਇਹ ਬਣਾ ਕੇ ਨਾ ਆਪਾਂ ਤੇ ਲਾਉਣੀ ਹੈ ਗੋਲਡਨ ਕਲਰ ਦੀ ਪਾਈਪਿੰਗ। ਲਓ ਜੀ, ਆਪਾਂ ਆ ਗਏ ਅੰਦਰ। ਆ ਦੇਖੋ, ਆਪਾਂ ਇਹ ਰੋਲ ਲੈ ਕੇ ਚੱਲਦੇ ਹਾਂ। ਇਹ ਮੇਰੇ ਲੈਸਾਂ ਲੂਸਾਂ ਸਾਰੀਆਂ ਗਿਰ ਜਾਂਦੀ ਜਦੋਂ ਮੈਂ ਚੱਕਣ ਲੱਗਦੀ, ਬੱਚੇ ਐਂ ਇਕੱਠੀਆਂ ਕਰ ਦਿੰਦੇ ਆ। ਤੇ ਆਪਾਂ ਇਹ ਲਾਉਣੀ ਆ ਇਹ ਸੂਟ ਤੇ, ਆਪਾਂ ਇਹ ਲਾਉਣੀ ਆ। ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਖੋਲ ਕੇ। ਬਸ ਇਹ ਆਪਾਂ ਹੁਣ ਤਿਆਰ ਕਰਕੇ ਨਾ ਰੈਡੀ ਕਰਕੇ, ਚਲੋ ਬਾਕੀ ਤਾਂ ਹੋਇਆ ਪਿਆ ਤਕਰੀਬਨ।
ਬਸ ਇਹੀ ਰਹਿ ਗਿਆ ਮੇਰਾ। ਕੱਲ੍ਹ ਉਹਨਾਂ ਨੇ ਸਵੇਰੇ ਲੈ ਜਾਣੇ ਆ ਤੇ ਅੱਜ ਵਿਚਾਰਿਆਂ ਨੇ ਬਾਕੀ ਕੱਪੜੇ ਤਾਂ ਉਹਨਾਂ ਨੇ ਪਾ ਲਏ ਹੋਣੇ ਆ, ਲੈ ਗਏ ਸੀ ਜਿਹੜੇ ਤਿਆਰ ਹੋਏ ਸੀ। ਕਹਿੰਦੇ ਪ੍ਰੈਸ ਵਾਲਾ ਖੜਾ ਵੀ, ਚਲੋ ਉਹ ਪ੍ਰੈਸ ਥੋੜੀ ਭਾਰੀ ਹੁੰਦੀ ਆ, ਵੀ ਮੈਂ ਉਹ ਤੋਂ ਜਿੰਨੇ ਕੁ ਬਣੇ ਮੈਨੂੰ ਦੇ ਦੇ, ਮੈਂ ਤਿਆਰ ਕਰ ਪ੍ਰੈਸ ਕਰਾ ਕੇ ਨਾ ਮੈਂ ਪਾ ਲਾਂ ਬੈਗ 'ਚ ਵੀ। ਫਿਰ ਜਲਦੀ ਜਲਦੀ 'ਚ ਕਈ ਵਾਰ ਦੁਪੱਟਾ ਇੱਧਰ ਹੋ ਜਾਂਦਾ, ਕਈ ਵਾਰ ਕੁਛ ਨਹੀਂ ਵੀ ਪਤਾ ਲੱਗਦਾ, ਤਾਂ ਕਰਕੇ ਆਏ ਸੀ। ਚਲੋ ਮੇਰੇ ਤੋਂ ਹਨਾ ਤੀਆਂ ਦਾ ਪ੍ਰੋਗਰਾਮ ਸੀ ਵਿੱਚ, ਇਸ ਕਰਕੇ ਮੈਂ ਉਹਨਾਂ ਨੂੰ ਕਹਿ ਤਾ ਵੀ ਮੇਰੇ ਤੋਂ ਬਣੇ ਨੀ ਗੇ, ਵੀ ਚਲੋ ਮੈਂ ਸਵੇਰ ਤੱਕ ਕਰਦੀ ਹਾਂ, ਥੋੜ੍ਹੇ ਜਿਹੇ ਰਹਿ ਗਏ ਸੀ, ਕਿਉਂਕਿ ਫਿਰ ਮੈਂ ਨਾ ਕੱਲ੍ਹ ਨੂੰ ਕਿਸੇ ਦਾ ਹੋਰ ਵੀ ਸੂਟ ਦੇਣਾ। ਕੱਲ੍ਹ ਨੂੰ ਆਪਾਂ ਬਣਾਉਣਾ ਤਿਰੰਗੇ ਦਾ ਸੂਟ, ਪਰਸੋਂ ਨੂੰ ਹੈਗੇ ਪੰਦਰਾਂ ਅਗਸਤ, ਤੇ ਉਹ ਮੇਰੀ ਬੇਟੀ ਟਿਊਸ਼ਨ ਜਾਂਦੀ ਹੈ ਮੈਡਮ ਕੋਲ, ਉਹਨਾਂ ਦਾ ਫੋਨ ਆਇਆ ਤੇ ਉਹਨਾਂ ਦਾ ਸੂਟ ਤਿਆਰ ਕਰਨਾ, ਉਹ ਮੇਰੀ ਬੇਟੀ ਆਂਦੀ ਉਹ ਲੈ ਕੇ ਆਊਗੀ। ਚਲੋ ਹੋ ਸਕਿਆ ਆਪਾਂ ਕੱਲ੍ਹ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਪੰਦਰਾਂ ਅਗਸਤ ਤੇ ਉਹਨਾਂ ਨੇ ਕਿੱਦਾਂ ਦਾ ਸੂਟ ਬਣਵਾਉਣਾ ਹਨਾ। ਤੁਹਾਨੂੰ ਪਤਾ ਹੀ ਹੈ ਪੰਦਰਾਂ ਅਗਸਤ ਤੇ ਕਿੱਦਾਂ ਦੇ ਕੱਪੜੇ ਪਾਉਂਦੇ ਆ। ਤੇ ਚਲੋ ਜੀ ਆਪਾਂ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਛੋਟਾ ਜਿਹਾ, ਨਾਲ ਤਾਂ ਆਪਾਂ ਛੋਟਾ ਜਿਹਾ ਬਲੌਗ ਬਣਾਉਂਦੇ ਹਾਂ, ਨਾਲ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਬਾਕੀ ਤੁਸੀਂ ਦੱਸਿਓ ਜਰੂਰ ਕਮੈਂਟ 'ਚ ਤੇ ਸਾਨੂੰ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਦਾ। ਇਹਦੇ ਨਾਲ ਵੀ ਵੈਸੇ ਉਹ ਮੈਨੂੰ ਕੱਪੜਾ ਦੇ ਕੇ ਗਿਆ ਸੀ ਹਨਾ, ਕਹਿੰਦੇ ਸੀ ਅੰਡਰ ਸ਼ਰਟ ਦਾ ਹੀ ਦੇ ਕੇ ਗਏ ਸੀ ਉਹ ਤਾਂ। ਉਹ ਕਹਿੰਦੇ ਸੀ ਵੀ ਜਿਵੇਂ ਤੈਨੂੰ ਠੀਕ ਲੱਗੇ, ਜੇ ਲਾਈਨਿੰਗ ਲਾਣੀ ਹੋਈ ਲਾਈਨਿੰਗ ਲਾ ਦੇ, ਨਹੀਂ ਫਿਰ ਤੂੰ ਅੰਡਰ ਸ਼ਰਟ ਹੀ ਬਣਾ ਲਈ। ਪਰ ਮੈਨੂੰ ਨਾ ਉਹ ਕਲਰ 'ਚ ਥੋੜ੍ਹਾ ਜਿਹਾ ਜ਼ਿਆਦਾ ਹੀ ਫਰਕ ਲੱਗਿਆ, ਤਾਂ ਮੈਂ ਕਿਹਾ ਚਲੋ ਮੈਂ ਅੰਡਰ ਸ਼ਰਟ ਬਣਾ ਦੂੰਗੀ, ਕਿਉਂਕਿ ਅੰਡਰ ਸ਼ਰਟ ਦਾ ਹੱਲ ਹੈਗਾ ਵੀ ਜੇ ਉਹਨਾਂ ਨੂੰ ਨਾ ਵੀ ਮੈਚ ਕਰਦੀ ਲੱਗੀ ਉਹ ਹੋਰ ਪਾ ਲੈਣਗੇ, ਕਿਉਂਕਿ ਅੱਗੇ ਵੀ ਉਹਨਾਂ ਨੇ ਮੇਰੇ ਕੋਲੋਂ ਇੱਦਾਂ ਦੇ ਰੰਗ ਦੇ ਬਹੁਤ ਸੂਟ ਤਿਆਰ ਕਰਵਾਏ, ਨਾਲ ਅੰਡਰ ਸ਼ਰਟਾਂ ਹੀ ਕਰਵਾਉਂਦੇ ਆ ਉਹ ਤਿਆਰ, ਉਹ ਲਾਈਨਿੰਗ ਘੱਟ ਲਵਾਉਂਦੇ ਆ ਵਿੱਚ ਸੂਟਾਂ ਦੇ, ਅੰਡਰ ਸ਼ਰਟਾਂ ਹੀ ਬਣਵਾਉਂਦੇ ਆ। ਤੇ ਇਸ ਕਰਕੇ ਮੈਂ ਇਹਦੇ ਨਾਲ ਵੀ ਹੁਣ ਲਾਈਨਿੰਗ ਲਾਣਾ ਕੈਂਸਲ ਕਰਤਾ। ਮੈਂ ਪਹਿਲਾਂ ਸੋਚਿਆ ਸੀ ਕਮੀਜ਼ ਦੇ ਨੀਚੇ ਲਾਈਨਿੰਗ ਲਾ ਦੂੰ, ਤੇ ਫਿਰ ਮੈਂ ਕੈਂਸਲ ਕਰਤਾ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਉਹਦਾ ਆਹ ਦੇਖੋ, ਜ਼ਿਆਦਾ ਹੀ ਫਰਕ ਲੱਗਦਾ ਸੀ। ਮੈਂ ਧੋ ਕੇ ਪਾਏ ਹੋਏ ਸੀ ਨਾ ਅੰਡਰ ਸ਼ਰਟ ਦੇ ਕੱਪੜੇ, ਤੇ ਉਹ ਕਹਿੰਦੇ ਸੀ ਲਾਈਨਿੰਗ ਲਾ ਦਿਓ, ਮੈਂ ਤਾਂ ਕਰਕੇ ਇਹ ਵੀ ਧਵਾ ਲਿਆ ਬੱਚੇ ਤੋਂ, ਮੈਂ ਕਿਹਾ ਚਲ ਜੇ ਸੁੰਗੜਨਾ ਹੋਇਆ ਪਹਿਲਾਂ ਵੀ ਆਪਾਂ ਕੱਲੇ ਕਮੀਜ਼ ਨੂੰ। ਪਰ ਮੈਨੂੰ ਹੁਣ ਨਾ ਇੱਥੇ ਜ਼ਿਆਦਾ ਹੀ ਫਰਕ ਲੱਗਿਆ। ਤੁਸੀਂ ਵੀ ਦੱਸਿਓ ਕਮੈਂਟ 'ਚ ਮੈਂ ਸਹੀ ਹਾਂ ਜਾਂ ਗਲਤ। ਇਸ ਕਰਕੇ ਮੈਂ ਨਾ ਸੋਚਿਆ ਵੀ ਮੇਰੀ ਅੰਡਰ ਸ਼ਰਟ ਹੀ ਬਣਾਉ, ਕਿਉਂਕਿ ਜੇ ਅੰਡਰ ਸ਼ਰਟ ਦਾ ਪਤਾ ਕੀ ਆ, ਨਹੀਂ ਵੀ ਚੱਲਦੀ ਲੱਗੂ ਉਹਨਾਂ ਨੂੰ, ਉਹ ਹੋਰ ਪਾ ਲੈਣਗੇ ਇੱਦਾਂ ਦੇ। ਤੇ ਮੈਂ ਤੁਹਾਨੂੰ ਪਹਿਲਾਂ ਦੱਸ ਹਟੀ ਹਾਂ ਵੀ ਉਹਨਾਂ ਕੋਲ ਬਹੁਤ ਸੂਟ ਨੇ, ਅੱਗੇ ਵੀ ਮੈਂ ਬਹੁਤ ਅੰਡਰ ਸ਼ਰਟ ਉਹਨਾਂ ਦੀ ਤਿਆਰ ਕਰਦੀ ਹਾਂ, ਹਰ ਇੱਕ ਸੂਟ ਨਾਲ ਅੰਡਰ ਸ਼ਰਟ ਦੇ ਕੱਪੜੇ ਲੈ ਕੇ ਆਉਂਦੇ ਆ ਤਕਰੀਬਨ। ਇੰਨਾ ਕੁ ਮੈਨੂੰ ਬਹੁਤ ਫਾਇਦਾ ਉਹਨਾਂ ਦਾ। ਤੇ ਹੁਣ ਦੇਖੋ ਪੰਜ ਸੂਟ ਸੀ, ਪੰਜਾਂ ਨਾਲ ਅੰਡਰ ਸ਼ਰਟਾਂ ਦੇ ਪੀਸ ਸੀਗੇ, ਤੇ ਉਹ ਲੈ ਕੇ ਆਉਂਦੇ ਆ ਤਕਰੀਬਨ ਆਪਣਾ ਕੱਪੜਾ, ਤੇ ਮੈਂ ਤਾਂ ਬਸ ਤਿਆਰ ਹੀ ਕਰਨੇ ਹੁੰਦੇ ਆ। ਚਲੋ ਹੁਣ ਨਾ ਮੇਰੇ ਕੋਲ ਟਾਈਮ ਬਹੁਤ ਘੱਟ ਆ, ਮੈਂ ਇਹ ਤਕਰੀਬਨ ਟਾਈਮ ਵੀ ਹੁਣ ਛੇ ਵਜੇ ਪਏ ਆ, ਸ਼ਾਮ ਦਾ ਟਾਈਮ ਆ, ਤੇ ਮੈਂ ਕਮੀਜ਼ ਰੈਡੀ ਕਰਨਾ। ਚਲੋ ਰਹਿ ਗਿਆ ਮਾੜਾ ਮੋਟਾ ਤਰਪਾਈ, ਉਹ ਆਪਾਂ ਸਾਜਰੇ ਕਰ ਦਾਂਗੇ, ਪਰ ਮੈਨੂੰ ਕਮੀਜ਼ ਤਿਆਰ ਕਰਨਾ ਬਹੁਤ ਜ਼ਰੂਰੀ ਹੈ। ਚਲੋ ਜੀ, ਓਕੇ, ਬਾਏ ਬਾਏ।